ਧੱਕ ਪਾ ਦਾਂਗੇ ਵੀ ਅਗਲੇ ਨੂੰ। ਨਾਲੇ ਬਾਕੀ ਪੁਰਾਣੀਆਂ ਗੱਲਾਂ, ਜਿਵੇਂ ਕੋਈ ਮੈਸੇਜ ਕਰਦਾ ਮੇਰਾ ਭਰਾ, ਸਾਨੂੰ ਸਿਰਫ ਵੀਰੇ ਕੰਮ ਦੇ ਰਿਗਾਰਡਿੰਗ ਜਾਂ ਬਿਜ਼ਨਸ ਦੇ ਰਿਗਾਰਡਿੰਗ ਜਾਂ ਸੇਵਾ ਦੇ ਰਿਗਾਰਡਿੰਗ ਮੈਸੇਜ ਕਰਿਆ ਕਰੋ ਮੇਰਾ ਭਰਾ। ਨਾ ਅਸੀਂ ਕਿਸੇ ਕੰਟਰੋਵਰਸੀ 'ਚ ਪੈਣਾ, ਨਾ ਲੋੜ ਆ। ਇੰਨਾ ਨੁਕਸਾਨ ਹੋਇਆ, ਜੋ ਕੁਝ ਵੀ ਹੋਇਆ, ਚਲੋ ਗੁਰੂ ਮਹਾਰਾਜ ਦੀ ਕਿਰਪਾ, ਬਚ ਜਾਂਦੇ, ਠੀਕ ਆ। ਸਾਨੂੰ ਹੁਣ ਕੰਮ ਤੋਂ ਬਿਨਾਂ ਕੋਈ ਗੱਲ ਨਹੀਂ, ਨਾ ਮੈਸੇਜ ਕਰਿਆ ਕਰੋ ਮੇਰਾ ਭਰਾ। ਬਹੁਤ ਭਰਾ ਨੇ, ਇੱਕ ਦੋ ਹੈਗੇ ਜਿਹੜੇ ਊਂ ਸਵਾਦ ਜਿਹੇ ਲੈਣ ਨੂੰ। ਬਾਈ ਬਣਿਆ ਮੇਰੇ ਨਾਲ ਬਹੁਤ ਬੰਦੇ ਜੁੜੇ ਹੋਏ ਨੇ, ਮੇਰੇ ਨਾਲ ਵੀਹ ਪੱਚੀ ਤਾਂ ਮੁੰਡੇ ਕੁੜੀਆਂ ਨੇ, ਹਨਾ। ਜੇ ਹੁਣ ਆਪਣਾ ਸਿਸਟਮ ਖਰਾਬ ਹੁੰਦਾ ਤਾਂ ਉਹਨਾਂ ਤੇ ਵੀ ਇਹ ਚੀਜ਼ ਦਾ ਇਫੈਕਟ ਪੈਂਦਾ। ਮੇਰਾ ਆਪਣਾ ਪਰਿਵਾਰ ਆ, ਮੈਂ ਰੈਂਟਡ ਬਿਲਡਿੰਗ ਤੇ ਕੰਮ ਕਰਦਾ, ਮੈਨੂੰ
ਨੌ ਹੈ।
ਉਹ ਚੀਜ਼ਾਂ ਨੂੰ ਸਹੀ ਕਰਨ ਲਈ ਮੈਨੂੰ ਮਤਲਬ ਬਿਜ਼ਨਸ ਕਰਨਾ ਪੈਂਦਾ। ਮੈਂ ਜੇ ਹੁਣ ਉਹਦੇ ਤੋਂ ਮੇਰਾ ਧਿਆਨ ਭਟਕਦਾ ਤਾਂ ਮੈਂ ਮੈਂ ਜਿੰਨਾ ਕੁ ਕੰਮ ਵੀ ਅੱਜ ਤੱਕ ਚੱਲਿਆ ਗੁਰੂ ਸਾਹਿਬ ਦੀ ਕਿਰਪਾ ਨਾਲ ਸਭ ਫੇਲ ਹੋ ਜਾਊਗਾ।
ਹੂੰ
ਸੋ ਬਹੁਤ ਗਲਤੀਆਂ ਵੀ ਹੋਈਆਂ ਨੇ, ਬਹੁਤ ਕੁਝ ਹੋਇਆ, ਹਨਾ।
ਇਹ 'ਚ ਇੱਕ ਸੱਤ ਦੇ ਦੇ,
ਕੋਈ ਵੀ ਬੰਦਾ ਪਰਫੈਕਟ ਨਹੀਂ ਹੁੰਦਾ, ਹਰੇਕ ਦੀ ਲਾਈਫ 'ਚ ਹੁੰਦੀਆਂ ਚੀਜ਼ਾਂ।
ਇੱਕ ਆ ਵੀ ਦੇ ਦੇ, ਅੱਠ, ਇੱਕ ਸੱਤ।
ਹਾਂ, ਅਸੀਂ ਥੋੜ੍ਹੇ ਜਿਹੇ ਫੇਮਸ ਹਾਂ, ਸਾਡੀ ਜਿਹੜੀ ਗੱਲ ਆ ਮੰਨ ਲਓ ਵੀ
ਪਾਣੀ ਚੱਲੂ।
ਹਾਂਜੀ, ਫੋਰ
ਦੂਰ ਤੱਕ ਜਾਂਦੀ ਹੈ, ਨੈਗੇਟਿਵਿਟੀ ਵੀ ਤੇ ਪੋਜ਼ਿਟਿਵਿਟੀ ਵੀ,
ਇਹ 'ਚ ਇੱਕ ਸੱਤ ਦੇ ਦੇ।
ਸੱਤ ਇੱਕ ਅੱਠ
ਬਟ ਦੋ ਜੋੜੇ ਕੱਢਦੇ।
ਹੂੰ
ਬਟ ਕਹਿਣ ਦਾ ਭਾਵ ਆ ਵੀ ਆਪਾਂ ਹੁਣ ਉਹ ਚੀਜ਼ ਤੋਂ ਤੌਬਾ ਹੀ ਕੀਤੀ, ਨਾ ਆਪਾਂ ਕਿਸੇ ਦੇ ਗੱਲ 'ਚ ਆਈਏ, ਨਾ ਸਾਨੂੰ ਲੋੜ ਆ। ਪ੍ਰਸ਼ਾਸਨ ਬੈਠਾ, ਪੁਲਿਸ ਹੈਗੀ ਆ, ਐਡਮਿਨਿਸਟ੍ਰੇਟਿਵ ਹੈਗੀ ਆ, ਉਹ ਜਿਵੇਂ ਮਰਜ਼ੀ ਕਰਨ, ਹਨਾ।
ਇਹ 'ਚ ਚਾਰ ਬਣਾ ਦੇ ਦੇ।
ਉਹ ਕਿਸੇ ਦੀਆਂ ਗੱਲਾਂ ਸੁਣ ਕੇ ਉਹਨਾਂ ਨੂੰ ਇਨਸਾਫ ਦਿਵਾਉਣ, ਉਹਨਾਂ ਨੂੰ ਉਹਨਾਂ ਦੀ ਉਹ ਡਿਊਟੀ ਆ।
ਆ ਲੈ, ਆ ਪਾ ਲਓ।
ਅਸੀਂ ਇਮੋਸ਼ਨਲ ਹੋ ਕੇ ਅਗਲੇ ਦੇ ਪਿੱਛੇ ਲੱਗ ਜਾਂਦੇ ਆ, ਬਟ ਮੁੜ ਕੇ ਐਟ the last ਮੈਂ ਇਕੱਲਾ ਜਾਂ ਮੇਰਾ ਪਰਿਵਾਰ ਸਫਰ ਕਰਦਾ ਜਾਂ ਦੋ ਚਾਰ ਦੋਸਤ ਰਹਿ ਜਾਂਦੇ ਨੇ।
ਸੱਤ ਹੈ ਨਹੀਂ, ਇੱਕ ਅੱਠ ਇੱਕ ਸੱਤ ਦੋ ਲੈਣੇ ਨੇ ਆਪਾਂ ਨੇ ਕਿਤੇ।
ਸੋ ਕਹਿਣ ਦਾ ਮਤਲਬ ਇਹੀ ਆ ਵੀ ਆਪਾਂ ਨੂੰ ਬਿਜ਼ਨਸ ਦਾ ਬਿਜ਼ਨਸ ਤੱਕ ਵੀਰੇ ਹੈਗਾ, ਹੋਰ ਭਰਾਵਾਂ ਨੂੰ ਸਟੈਂਡ ਕਰਾਂਗੇ, ਬਿਜ਼ਨਸ ਓਪਰਚੁਨਿਟੀਜ਼ ਲੈ ਕੇ ਆਵਾਂਗੇ, ਹਨਾ।
ਇਹ ਹੋਰ ਕੀ ਹੈ, ਆਹ ਚੀਜ਼ ਚਲੋ ਠੀਕ ਆ। ਹੂੰ ਹੂੰ
ਜਿਹੜੇ ਭਰਾ ਅਬਰੋਡ ਮੇਰੇ ਨਾਲ ਬਹੁਤ ਬੰਦੇ ਕੰਮ ਕਰਦੇ ਆ, ਅਸੀਂ ਮਾਲ ਭੇਜਦੇ ਆ ਬਾਹਰ ਵੀ, ਹਨਾ। ਸੋ ਜੇ ਕਿਸੇ ਨੇ ਉਰੇ ਵੀ ਬਿਜ਼ਨਸ ਰਨ ਅਪ ਕਰਨਾ, ਉਹ ਸਾਡੇ ਨਾਲ ਮਿਲ ਸਕਦਾ। ਹਰਜੀਤ ਸਿੰਘ ਜੀ, ਬਾਈ ਜੀ ਬਸ ਛੱਡਤਾ ਜੋ ਕੁਝ ਹੈਗਾ ਆ।
ਆ ਕਰਨਾ ਜੀ ਬਾਬਾ ਜੀ। ਹਾਂ ਜੀ, ਕਰੋ, ਤਿੰਨੇ ਕਰ ਲਓ।
Manpreet Kaur, thank you. ਕੰਮ ਹੈ ਜੀ ਬਸ ਹੁਣ ਓਕੇ ਆ। ਵੈਸੇ ਤਾਂ ਮੈਂ ਇੰਨਾ ਵੱਡਾ ਹੋਇਆ ਨਹੀਂ, ਤੀਹ ਇਕੱਤੀ ਸਾਲ ਦਾ ਹੀ ਆ, ਪਰ ਚਲੋ ਜੋ ਤਜਰਬਾ ਹੋ ਗਿਆ, ਹਨਾ, ਵਧੀਆ ਬੰਦੇ ਨੂੰ ਸਮਝ ਆ ਜਾਂਦੀ ਹੁੰਦੀ ਆ ਵੀ ਕਈ ਵਾਰ ਆਪਾਂ ਭੁਲੇਖੇ 'ਚ ਹੁੰਨੇ ਆ ਬਹੁਤ ਵੱਡੇ 'ਚ।
ਹਲੋ,
ਧੰਨਵਾਦ ਜੀ, ਉਹ ਤਾਂ ਬਿੱਲ ਕਰਦੇ
ਮੈਂ ਕਿਹਾ ਤਾਂ ਵਿਕ ਜਾਣੇ ਨੇ ਜੀ, ਮੈਂ ਇੱਕ ਦਿਨ ਲੇਟ ਹੋ ਗਿਆ।
ਇਹ ਬਹੁਤ ਵਧੀਆ, ਮੈਂ ਵੀ ਪਾਈ ਫਿਰਦਾ ਉਹਨਾਂ ਘਰੇ।
ਉਹ ਪਤਾ ਹੀ ਹੈ, ਨਾਲੇ ਸਾਡੇ ਬਾਈ ਚ ਪਾ ਦੇਣਗੇ।
ਚਾਹ ਪੀ ਲਓ ਅੰਕਲ।
ਮਿਹਰਬਾਨੀ ਜੀ।
ਬੇਟਾ, ਇੱਕ ਲਿਫਾਫਾ ਦੇਈ।
ਸਿੰਗਰ ਉਹ ਰਹਿਣ
ਯਾਰ ਡੱਬੇ ਡੁੱਬੇ ਰਹਿਣ ਦੇ,
ਡੱਬੇ ਰਹਿਣ ਦਵਾਂ?
ਦੇ, ਘਰ ਦੇ ਬੰਦੇ ਆ ਆਪਣੇ ਡੱਬੇ ਮਾਰਨ।
ਆਪਾਂ ਤਾਂ ਪਾਉਣੇ ਨਹੀਂ ਯਾਰ।
ਠੀਕ ਹੈ ਜੀ।
ਪਾਣੀ ਪੂਣੀ ਤਿਲਕਣ ਤੋਂ ਬਹੁਤ ਲੋਟ ਰਹਿੰਦਾ ਯਾਰ। ਐਂ
ਜਤਿੰਦਰ ਭਾਜੀ, ਬਾਰਾਂ ਨੰਬਰ ਵੀ ਦੇ ਦੀ। ਹਾਂਜੀ ਹਾਂਜੀ ਭਾਜੀ, ਸਾਰਾ ਕਰਦੇ ਆ।
ਕਿਵੇਂ ਆ ਤੂੰ ਮੇਰੇ ਨਾਲ ਹੈ ਬੰਦਾ ਤੇਰਾ।
ਹੂੰ ਹਰਮਨਪ੍ਰੀਤ ਸਿੰਘ ਜੀ, ਕਿੱਦਾਂ ਸਨੀ?
ਆ ਪਾ ਲਓ ਜੀ।
ਹਾਂਜੀ।
ਚੰਗਾ ਜੀ,
ਆ ਬਿੱਲ ਲੈ ਜਾਓ ਅੰਕਲ ਇੱਕ ਮਿੰਟ,
ਬਿੱਲ ਆ ਗਈ।
ਦਿਲ ਜ਼ਰੂਰੀ ਹੈ ਜੀ।
ਸਾਡਾ ਫਿਰ ਟ੍ਰਾਂਸੈਕਸ਼ਨ 'ਚ ਫਰਕ ਪੈ ਜਾਂਦਾ।
ਆਪਾਂ ਕਿਹੜਾ ਉਹ ਕਰਨਾ ਹੁਣ।
ਕਾਰਡ ਵੀ ਪਾ ਦੇ ਨਾਲ, ਕਿੱਥੇ ਜਾਣਾ ਉਹ ਵੀ ਦੱਸ ਦੇ ਸਾਰਿਆਂ ਨੂੰ। ਲਾਈਵ 'ਚ ਮੈਸੇਜ ਕਰਨ ਲੱਗਿਆ ਹੋਇਆ ਮਨੀ ਹੈਰੀ, ਸ਼ਾਮ ਨੂੰ ਜਾਣਾ। ਮੈਂ ਕਾਰਡ ਵੀ ਪਾ ਦੇ, ਦੱਸ ਦੇ ਸਾਰਿਆਂ ਨੂੰ ਕਿੱਥੇ ਜਾਣਾ। ਹੋਰ ਇਹਨੂੰ ਕੋਈ ਗੱਲ ਨਹੀਂ ਸੱਜੀ ਸਾਲੇ ਨੂੰ। Gurpreet Singh Noor, Jagdeep Singh love you ਬਾਈ ਜੀ। ਵਿਨੋਦ ਚੰਨਣ, ਆਪਣਾ ਪੁਰਾਣਾ ਪੇਜ ਵੀ ਆ ਜਾਣਾ ਵਾਪਸ, ਗੱਲਬਾਤ ਕਰ ਰਹੇ ਆ। ਸੈਮੀ ਸਿੰਘ, ਰੈੱਡ ਟੇਪ ਨਾਲ ਵੀ ਗੱਲ ਚੱਲਦੀ ਪਈ ਆ। ਜਿਹੜਾ ਮਾਲ ਪਾਇਆ ਵੀਰੇ, ਕਈ ਲਾਟ ਵੇਚਦੇ ਆ, ਆਪਾਂ ਲਾਟ ਨਹੀਂ ਵੇਚਦੇ, ਆਪਾਂ ਫਰੈਸ਼ ਮਾਲ ਵੇਚਦੇ ਆ। ਜੇ ਸ਼ਾਇਦ ਤੁਹਾਨੂੰ ਪਤਾ ਨਾ ਹੋਵੇ, ਤਿੰਨ ਸਾਲ ਤੋਂ ਅਸੀਂ ਆਨਲਾਈਨ ਰੈਗੂਲਰ ਕੰਮ ਕਰ ਰਹੇ ਆ। ਚਲੋ ਲਾਂਭੇ ਸਾਡੇ ਵੀ ਹੋਣਗੇ, ਹਰੇਕ ਦੇ ਲਾਂਭੇ ਹੁੰਦੇ ਆ। ਦੁਕਾਨਦਾਰੀ ਵੀ ਜੇ ਕੋਈ ਕਰਦਾ ਤਾਂ ਉਹਦੇ 'ਚ ਵੀ ਦਸਾਂ 'ਚੋਂ ਦੋ ਗਾਹਕ ਮੁੜਦੇ ਆ ਜਾਂ ਕੋਈ ਕੰਪਲੇਂਟ ਆਉਂਦੀ ਆ, ਪਰ ਅਸੀਂ ਜ਼ਿਆਦਾਤਰ ਅਸੀਂ ਕਹਿੰਦੇ ਆ, ਮਤਲਬ ਆਪਣੀ ਗੱਲ ਤੇ ਖਰੇ ਉਤਰਦੇ ਆ ਜੋ ਵੀ ਕਹੀਦਾ, ਠੀਕ ਆ। ਸੋ ਹੌਲੀ ਹੌਲੀ ਸਿਸਟਮ ਸਮੂਥ ਹੋ ਰਿਹਾ, ਜੋ ਹੋ ਗਿਆ ਉਹ ਚੀਜ਼ਾਂ ਕਰ ਰਹੇ ਆ। ਚੈਲਸੀ ਕੇ ਬੂਟ ਲਿਆਓ ਬਾਈ, ਕਹਿੰਦਾ ਚੈਲਸੀ ਦੇ ਭੂਤ ਲਿਆਓ ਬਾਈ, ਚੈਲਸੀ ਦੇ ਭੰਡਾਰੀ ਸਾਹਿਬ ਭੂਤ। ਸ਼ੂਜ਼ ਆ ਗਏ ਬਟ ਔਨ ਫਿਨਿਸ਼ਿੰਗ ਨਹੀਂ ਸੀ ਸ਼ੂਜ਼ 'ਚ। ਮੈਨੂੰ WhatsApp message ਕਰ ਦਿਓ ਸੰਧੂ ਸਾਹਿਬ, ਅਗਲੀ ਵਾਰੀ ਇਹ ਦਿੱਕਤ ਨਹੀਂ ਆਊਗੀ। ਐਡਵੋਕੇਟ ਮਨਦੀਪ ਸਿੰਘ, ਜਗਦੀਪ ਸਿੰਘ, ਮੈਂ ਵਾਪਿਸ ਨਹੀਂ ਕਰਨਾ, ਵੈਸੇ ਦੱਸਿਆ। ਕੋਈ ਗੱਲ ਨਹੀਂ ਵੀਰੇ, ਜੇ ਤੂੰ ਕਹੇਗਾ ਆਪਾਂ ਵਾਪਸ ਵੀ ਕਰ ਲਾਂਗੇ। ਜੇ ਤੁਸੀਂ ਕਹਿੰਦੇ ਹੋ ਕੰਪਲੇਂਟ ਦਿੰਦੇ ਤਾਂ ਅੱਗੇ ਤੋਂ ਨਹੀਂ ਆਊਗੀ ਭਾਈ ਜੀ। ਓਕੇ ਓਕੇ ਬਾਈ ਜੀ, ਮੈਂ ਸਾਰਿਆਂ ਨੂੰ ਸਟ੍ਰਿਕਟਲੀ ਦੱਸ ਦਾਂਗਾ। ਉਹ ਪੀਸ ਨਾ ਭੇਜਣ ਲੱਗੇ ਮਾੜਾ ਜਿਹਾ ਦੇਖ ਲਿਆ ਕਰੋ। ਹੈਂ ਕਮਲ ਮਨੀ ਮਨਪ੍ਰੀਤ, ਪੀਸ ਭੇਜਣ ਲੱਗੇ ਨਾ ਇੱਕ ਵਾਰੀ ਚੈੱਕ ਕਰ ਲਿਆ ਕਰੋ, ਕਈ ਵਾਰ ਪੀਸ ਗੰਦਾ ਹੁੰਦਾ, ਉਹ ਨਾ ਭੇਜਿਆ ਕਰੋ। ਮਿੰਟੂ ਜੁਲਕਾ, ਰਾਜਦੀਪ ਝੱਜ, ਮਨਜਿੰਦਰ ਵੀਰੇ, ਟਵਾਣਾ ਸਾਹਿਬ, ਆਨਲਾਈਨ ਦੇ ਵਿੱਚ ਕਈ ਵਾਰ ਪ੍ਰੋਬਲਮ ਆ ਜਾਂਦੀ ਆ। ਸੋ ਅਸੀਂ ਇਹ ਚੀਜ਼ ਨੂੰ ਆਪ ਮੰਨਦੇ ਆ। ਹੁਣ ਅਸੀਂ ਇੱਥੋਂ ਚੀਜ਼ ਮੰਨ ਲਓ ਭੇਜਣੀ ਆ ਰਾਜਸਥਾਨ, ਉਹ ਰਾਜਸਥਾਨ ਦੋ ਦਿਨ ਤਿੰਨ ਦਿਨ ਚ ਪਹੁੰਚ ਜੂ, ਜਾਂ ਜਲੰਧਰ ਉੱਥੇ ਲਾ ਲਓ, ਅੰਮ੍ਰਿਤਸਰ ਲਾ ਲਓ, ਜਿੱਥੇ ਮਰਜ਼ੀ ਲਾ ਲਓ, ਹਨਾ। ਅੱਗਿਓਂ ਪਿਕਅਪ ਵਾਲਾ ਬੰਦਾ ਕਿਵੇਂ ਦਾ, ਜੇ ਉਹਨੂੰ ਐਡਰੈਸ ਨਹੀਂ ਸਮਝ ਆਇਆ ਤਾਂ ਉਹਨੇ ਫੋਨ ਨਹੀਂ ਕਰਨਾ ਸਾਨੂੰ, ਉਹਨੇ ਐਡਰੈਸ ਮਿਸਮੈਚ ਕਰਕੇ ਉਹਨੂੰ ਸਾਈਡ ਤੇ ਸਿੱਟ ਦੇਣਾ ਵਾ ਤੇ ਉਹ ਪਾਰਸਲ ਵਾਪਸ ਆ ਜਾਣਾ। ਸੌ ਦੇ ਵਿੱਚੋਂ ਦੋ ਚਾਰ ਦੀ ਐਵੇਂ ਦੀ ਪ੍ਰੋਬਲਮ ਆਉਂਦੀ ਆ, ਪਰ ਅਸੀਂ ਸੌ ਉਹਦੇ ਕਰਕੇ ਪਚਾਨਵੇਂ ਕੋਰੀਅਰ ਜਾਂ ਇਹ ਬਿਜ਼ਨਸ ਬੰਦ ਨਹੀਂ ਕਰ ਸਕਦੇ।
ਇੰਜੀਨੀਅਰ ਹਰਮਨਦੀਪ ਸਿੰਘ ਬਾਈ ਧੰਨਵਾਦ ਜਾਨ। ਵਜ਼ੀਰ ਬੌਜ਼ਰ ਪ੍ਰਧਾਨ ਸਾਹਿਬ ਸਿਰਾ ਕਿੱਦਾਂ ਨਨ ਵਜ਼ੀਰ ਬੌਜ਼ਰ। ਲੁਧਿਆਣੇ ਜ਼ਿਲ੍ਹੇ ਜੀ ਆਪਣੀ ਸ਼ਾਪ ਰੋਹਿਤ ਜੀ। ਭਾਈ ਜੀ ਰਾਮਦਾਸ ਅੰਮ੍ਰਿਤਸਰ, ਰਾਮਦਾਸ ਅੰਮ੍ਰਿਤਸਰ ਤੋਂ ਵੀਰ ਜੀ ਧੰਨਵਾਦ ਬਾਈ।
ਭੈਣੇ ਇਹਦਾ ਇੱਕ ਲੈ ਕੇ ਆਉਣਾ ਪੈਣਾ ਅੱਠ ਨੰਬਰ ਤੋਂ ਅੱਧਾ ਹੀ ਥੋੜਾ
ਵਿੱਕੀ ਝੰਬ, ਮਨਜਿੰਦਰ ਸਰਪੰਚ ਬਾਈ, ਮਨਿੰਦਰ ਸਰਪੰਚ, ਸਲੀਮ ਮੁਹੰਮਦ, ਸ਼ਰਮਾ ਟਿਪਸ, ਜਗਤਾਰ ਔਲਖ, ਹਰਜਿੰਦਰ ਸੰਧੂ ਸਤਿ ਸ਼੍ਰੀ ਅਕਾਲ ਬਾਈ।
ਇਹਦਾ। ਮੈਂ ਸਾਰੇ ਹੀ ਉਹਦੇ ਚੱਕ ਆਉਣੇ ਸੀ ਫਿਰ ਆਉਣ ਮੇਰਾ ਹੁੰਦਾ ਉਹ ਸਾਰੇ ਹੀ ਉਹਦੇ ਜਾਣੇ ਸੀ। ਉਹ ਹੋਣਾ ਵਾ ਉੱਥੇ
ਮੈਂ ਲੁਧਿਆਣੇ ਤੋਂ ਤੇਰੇ ਨਾਲ ਸੀ, ਹਾਂ ਹਾਂ ਤੇ ਰਹਿਣਗੇ ਲੁਧਿਆਣਾ ਸਪੈਸ਼ਲ ਲਿਖਿਆ ਮੈਂ।
ਨਿਰਵਾਰ ਹਨਾ।
ਹਰਮਨ ਬਾਈ ਲਵ you.
ਜਾਣੇ ਤਾਂ ਕੱਲ ਨੂੰ
ਸਨੀ ਸਿੰਘ ਸਤਿ ਸ਼੍ਰੀ ਅਕਾਲ ਬਾਈ ਜੀ ਕਿੱਦਾਂ?
ਹਨਾ, ਜਾਣੇ ਤਾਂ ਕੱਲ ਨੂੰ
ਵਿਕਰਮ ਸਾਹਨੇਵਾਲ ਵਾਲੇ ਸਟਾਫ ਨੇ ਰਿਪਲਾਈ ਬਹੁਤ, ਉੱਥੇ ਵੀਰੇ ਆਨਲਾਈਨ ਵਾਲੀ ਇੱਕ ਗੁੜੀਆ ਵਾ ਬਸ ਹਜੇ, ਤਾਂ ਕਰਕੇ ਔਖਾ। ਹੁਣ ਉੱਥੇ ਆਪਾਂ ਪਿੱਛੇ ਜਗ੍ਹਾ ਲੈ ਕੇ ਨਾ ਸੈਟਿੰਗ ਹੋਰ ਕਰਦੇ ਪਏ ਆ, ਉੱਥੇ ਵੀ ਦੋ ਤਿੰਨ ਕੁੜੀਆਂ ਹੋਰ ਨਾ ਆਪਾਂ ਹਾਇਰ ਕਰਾਂਗੇ ਵੀ ਉੱਥੇ ਵੀ ਸਿਸਟਮ ਸਮੂਥ ਚੱਲੇ। ਉਰੇ ਹੁਣ ਅਸੀਂ ਪੰਜ ਛੇ ਭੈਣਾਂ ਨੇ ਹਨਾ, ਇਹਨਾਂ ਦਾ ਸਿਸਟਮ ਠੀਕ ਆ ਜਲਦੀ ਜਲਦੀ, ਕਿਉਂਕਿ ਇਹਨਾਂ ਦਾ ਕੰਮ ਹੀ ਇਹੀ ਹੁੰਦਾ, ਆਨਲਾਈਨ ਹੀ ਆ। ਉੱਧਰ ਫਿਰ ਵੀਰੇ ਰੈਗੂਲਰ ਮੰਨ ਲਓ ਵੀ ਉੱਥੇ ਵਾਕਿੰਗ ਕਸਟਮ ਬਹੁਤ ਜ਼ਿਆਦੇ ਆ। ਕਿਰਪਾ ਗੁਰੂ ਸਾਹਿਬ ਦੀ, ਆਪਾਂ ਪਿੱਛੇ ਵੀ ਜਗ੍ਹਾ ਲਈ ਆ ਤੇ ਆਫਿਸ ਬਣਾ ਰਹੇ ਆ, ਉੱਥੇ ਮਿਲਿਆ ਕਰਾਂਗੇ ਸਾਹਨੇਵਾਲ ਸਾਰਿਆਂ ਨੂੰ। ਨਾ ਸੰਧੂ ਸਾਹਿਬ ਉਰੇ ਆਹੀ ਚਲਾ ਲਈਏ ਬਹੁਤ ਆ ਬਸ, ਇਦੋਂ ਵੱਡਾ ਸਿਸਟਮ ਨਹੀਂ ਕਰਨਾ, ਬਹੁਤ ਆ ਇਨਫ ਆ। ਦੋ ਆਪਣੇ ਕੋਲ ਸਟੋਰ ਆ, ਇੱਕ ਵੇਅਰ ਹਾਊਸ ਆ, ਓਕੇ ਆ। ਹੁਣ ਛੋਟੇ ਭਰਾ ਨੇ ਇੱਧਰ ਸ਼ੋਰੂਮ ਕਰਿਆ ਰੈਡੀਮੇਡ ਦਾ, ਉਹ ਵੀ ਚਲਾਉਣਾ। ਟੀ-ਸ਼ਰਟਾਂ ਲਿਆਂਦੀਆਂ ਬਹੁਤ ਸੋਹਣੀਆਂ ਐ ਸਿਰੇ ਵਾਲੀਆਂ। ਵਿਕਰਮ ਵੀਰੇ ਤੂੰ WhatsApp ਤੇ ਮੈਸੇਜ ਕਰਦੀ nine six eight nine six triple zero five zero, ਤੁਸੀਂ ਗੱਲ ਕਰ ਲਿਓ, ਮੇਰੇ ਨਾਲ ਗੱਲ ਕਰਾ ਦੂਗੀ ਗੁੜੀਆ। ਹੈਲਥ ਠੀਕ ਆ ਵੀਰੇ, ਵਧੀਆ, ਕਿਰਪਾ ਸਰਪੰਚ ਸਾਹਿਬ। ਪਰਮਜੀਤ ਲਾਹੌਰੀਆ, ਤੁਹਾਡੇ ਨਾਲ ਸਲਾਹ ਕਰਨੀ ਸ਼ਾਪ ਬਾਰੇ, ਕਰ ਲਿਓ ਬਾਈ ਜੀ। ਮੇਰੀ ਗੁੜੀਆ ਉਹ ਅਸਿਸਟੈਂਟ ਸੀ ਆ, ਭੈਣ ਆ Manveer Kaur, nine six eight nine six triple zero five zero WhatsApp ਕਰ ਦਿਓ। ਧੰਨਵਾਦ ਹਰਮਨ ਵੀਰੇ, ਮੈਨੂੰ ਵੀ ਮਹੀਨਾ ਡੇਢ ਹੋ ਗਿਆ ਉਹ ਭੇਜਤਾ, ਚਲੋ ਛੱਡੋ ਹੁਣ ਪੁਲਿਸ ਨੇ ਰੱਖਿਆ, ਦੇ ਦੇਣਗੇ ਸਮਝਦੇ ਉਹ ਵੀ ਗੱਲ ਨੂੰ। ਚਲੋ ਜੋ ਹੋਇਆ ਆਪਾਂ ਪੁਰਾਣੀਆਂ ਗੱਲਾਂ 'ਚ ਪੈਣਾ ਹੀ ਨਹੀਂ, ਸਾਡੀ ਜ਼ਿੰਦਗੀ ਨਵਾਂ ਚੈਪਟਰ ਨਵਾਂ, ਠੀਕ ਹੈ। ਜਿਹੜੇ ਭਰਾਵਾਂ ਨੂੰ ਸਹੀ ਲੱਗੂ ਉਹ ਨਾਲ ਜੁੜਨਗੇ, ਜਿਹਨਾਂ ਨੂੰ ਨਹੀਂ ਲੱਗੂ ਉਹ ਵੀ ਖੁਸ਼ ਰਹਿਣ, ਚੜ੍ਹਦੀ ਕਲਾ 'ਚ ਰਹਿਣ। ਅਸੀਂ ਕੰਮ ਕਰਨਾ, ਆਪਣਾ ਘਰ ਪਰਿਵਾਰ ਜਾਂ ਆਪਣੇ ਨਾਲ ਦੇ ਦੇਖਣੇ ਆ, ਜਾਂ ਜੋ ਲੋਕਾਂ ਦੀ ਜੋ ਮੰਨ ਲਓ ਨੀਡੀ ਫੈਮਿਲੀਜ਼ ਦੀ ਜ਼ਿੰਮੇਵਾਰੀ ਚੁੱਕੀ ਹੋਈ ਆ ਉਹ ਦੇਖਣੀ ਆ, ਹਨਾ। ਤਾਂ ਆਈ ਥੋੜ੍ਹੇ ਜਿਹੇ ਸਿਸਟਮ ਠੀਕ ਕਰੋ, ਸ਼ੂਜ਼ ਰੋਂਗ ਵੀ ਭੇਜਦੇ ਆ ਤੇ ਸਾਈਜ਼ ਵੀ ਚੇਂਜ ਕਰ ਦਿੰਦੇ ਆ। ਕਿਹੜੇ ਨੰਬਰ ਨੇ ਗਲਤ ਭੇਜੇ ਮੈਨੂੰ ਨੰਬਰ ਲਿਖ ਦੀ, ਉਹਦੀ ਤਨਖਾਹ ਘਟਾ ਦਿੰਦੇ ਆ ਆਪਾਂ। ਤੇਰਾ ਨੰਬਰ ਕਹਿੰਦਾ, ਉਹਨੂੰ ਪਤਾ ਵੀ ਹੈ ਵੀ ਅੱਗੇ ਮਨਪ੍ਰੀਤ ਆ। ਹਰਮਨ ਬਾਈ ਅੱਛਾ ਕਮਲ ਦਾ ਹੈ। ਉਹ ਕਮਲ ਤੈਨੂੰ ਗਾਲਾਂ ਕੱਢਣ ਲੱਗਾ ਕੋਈ? ਦੱਸੋ ਗੈਰੀ ਸਮਰਾ ਜੀ, ਗੈਰੀ ਜੀ ਦੱਸੋ। ਮੈਂ ਭਜਾਈ ਉਹਨੂੰ ਕਹਿ ਕੇ ਤੇਰੇ ਬਾਰੇ ਬੋਲਦਾ। ਕੀ ਕਹਿੰਦੀ? ਮੈਂ ਬੁਲਾਉਂਦੀ ਨਹੀਂ। ਹੈਂ ਹੈਂ ਲੜੀ ਹੋਈ ਆ, ਲੜੇ ਹੋਏ ਆਪਸ ਚ? ਖੜ ਜੋ, ਲਾਈਵ ਚੱਲਦਾ, ਬਾਅਦ ਚ ਲੜਿਓ। ਇੱਕ ਗੱਲ ਆ, ਮੁੰਡੇ ਲੜਦੇ ਲੋਕਾਂ ਨੂੰ ਪਤਾ ਲੱਗ ਜਾਂਦਾ ਹਨਾ, ਕੁੜੀਆਂ ਲੜਦੀਆਂ ਰੋਜ਼ ਦੀ ਕੰਮ ਹੁੰਦਾ, ਘਰੇ ਵੀ ਏਦਾਂ ਵੀ।
ਮੁੰਡੇ ਗਾਹ ਵੀ ਪਾ ਕੇ ਲੜਦੇ ਨੇ, ਗਾਹ ਪਾਉਂਦੇ ਨੇ ਮੁੰਡੇ।
ਹੈਂ ਸਾਲੇ ਗਾਹਕ ਨੂੰ ਇਕੱਲੇ ਨੂੰ ਉੱਪਰ ਭੇਜਤਾ, ਉਹ ਕੀ ਕਰੂਗਾ?
ਤੂੰ ਲੈ ਕੇ ਚੱਲਿਆ।
ਚੱਲ ਜਾ ਸਾਨੇ ਆ ਉਹਦੇ ਤੇ, ਉਹਦੀ ਗਲਤੀ ਆਪਣੇ ਤੋਂ ਬੂਟ ਲੈਣ ਆ ਗਿਆ ਹਨਾ। ਚੱਲ ਜਾ, ਉਹਨਾਂ ਨੂੰ ਉੱਪਰ ਭੇਜ ਕੇ ਆਪ ਥੱਲੇ ਖੜਾ।
ਬਲੈਕ ਆਹ ਕਿਹੜਾ ਪਿਆ ਹੁਣ? ਬਲੈਕ ਆਹ ਅੱਠ ਪਿਆ।
ਬੈਨੀਪਾਲ ਸਾਹਿਬ, WhatsApp call brother. ਭਾਜੀ ਸ਼ੂਜ਼ ਵੀ ਦਿਖਾਓ ਕੋਈ ਜਾਂ ਗੱਲਬਾਤ ਹੀ ਕਰਨੀ ਹੈ। ਸਿੱਕਾ ਸਾਹਿਬ ਬੂਟ ਸਵੇਰ ਦੀਆਂ ਜਾਂ ਅੱਠ ਦਸ ਵੀਡੀਓ ਬਣਾਈਆਂ ਨੇ। ਇੱਕ ਉਹ ਲਾਈਟ ਜਿਹੇ ਵਾਲੇ ਟ੍ਰੈਂਡਿੰਗ 'ਚ ਚੱਲਣ ਲੱਗੇ ਹੋਏ ਨੇ। ਮੈਂ ਆਪਣੇ ਬੇਟੇ ਵਾਸਤੇ ਆਰਡਰ ਕਰਦਾ ਸੀ, ਪੈਂਤੀ ਸੌ ਦੇ ਬੰਦਾ ਦਿੰਦਾ ਸੀ। ਇਹ ਮੰਗਾ ਕੇ ਬਾਰਾਂ ਬਾਰਾਂ ਸੌ ਨੂੰ, ਪੰਦਰਾਂ ਪੰਦਰਾਂ ਸੌ ਨੂੰ ਵੜਤੇ ਸਾਰੀ ਚੱਕ ਦਾ ਕੰਮ ਨੂੰ। ਮਾਡਲ ਟਾਊਨ ਵਾਲੇ ਪੂਰੇ ਗੁੱਸੇ 'ਚ ਨੇ ਮੇਰੇ ਤੇ, ਤਾਂ ਹੀ ਗਾਲਾਂ ਕੱਢਦੇ ਹੁੰਦੇ ਨੇ ਕਮੈਂਟਾਂ 'ਚ ਵੀ ਇਹ ਵੀ ਚੀਜ਼ ਤੋਂ ਕਮਾਈ ਗਈ। ਹੁਣ ਆਪਾਂ ਲਿਆਣੇ ਨੇ ਉਹ ਸਨੇਕ ਵਾਲੇ ਚੈਲਸੀ ਆ ਜੇ, ਜਿਹੜੇ ਉਹ ਪੱਚੀ ਪੱਚੀ ਸੌ ਤਿੰਨ ਤਿੰਨ ਹਜ਼ਾਰ ਦੇ ਸਾਰੇ ਵੇਚਦੇ ਆ। ਫਾਰਮਾਂ ਲੱਗੇ, ਪਾਰਟੀ ਸਿਸਟਮ ਚੱਲਣਾ ਅੱਗੇ, ਵਿਆਹ ਵੀ ਹੋਣੇ ਆ ਹਨਾ, ਤੇ ਉਹ ਤਿੰਨ ਤਿੰਨ ਹਜ਼ਾਰ ਦੇ ਪੱਚੀ ਪੱਚੀ ਸੌ ਦੇ ਵੇਚਦੇ ਆ। ਕਰਦੇ ਆ ਉਹਦਾ ਵੀ ਸੱਪ ਕੱਢਦੇ ਆ ਕੋਈ ਪੰਦਰਾਂ ਸੌ ਬਾਰਾਂ ਸੌ ਚ।
ਉੱਪਰ ਭੈਣੇ, ਉੱਪਰ ਵੀ ਲੱਗਿਆ ਉੱਪਰ ਵੀ ਦੇਖੋ,
ਪ੍ਰਧਾਨ ਜੀ ਨਾ ਨਾ ਅਸੀਂ ਨਹੀਂ ਵੀਰੇ ਬੰਦ ਕਰਾਉਣ ਵਾਲੇ ਕਿਸੇ ਦਾ ਕੰਮ।
ਉੱਪਰ ਵੀ ਦੇਖਣਾ ਪਊ।
ਚੱਲ ਚੱਲ ਚੱਲ।
ਸਕੂਲ ਦੇ
ਨਹੀਂ ਆਂਟੀ ਜੀ ਸਕੂਲ ਨਹੀਂ। ਕੀ ਹਾਲ ਆ ਗੁੜੀਆ?
ਮਿਲ ਗਿਆ।
ਗੁੱਸੇ ਲੱਗਦੀਆਂ।
ਕੀ ਤੋਂ ਮਿਲਣਗੇ?
ਇੱਕ ਦੁਕਾਨ ਛੱਡ ਕੇ ਲੈ ਲਓ ਵੀਰ। ਹਾਂਜੀ
ਅੱਛਾ, ਇੱਕ ਦੁਕਾਨ ਤੋਂ।
ਜਿਮ ਬੰਦ ਆ ਬਾਈ, ਤਾਂ ਹੀ ਤਾਂ ਇੰਨਾ ਮੋਟਾ ਹੋ ਗਿਆ ਮੈਂ। ਹੈਂ ਹਰਮਨਦੀਪ ਸਿੰਘ ਨਾਗਣੀ ਵਾਲੇ। ਰੈੱਡ ਮੈਂਗੋ ਵੀਰੇ ਸਾਢੇ ਨੌ ਵਜੇ ਓਪਨ ਹੋ ਜਾਂਦਾ, ਨੌ ਸਾਢੇ ਨੌ ਤੱਕ ਹੁੰਦਾ ਸਟਾਫ ਉੱਤੇ। ਉੱਥੇ ਜ਼ਿਆਦਾ ਜਾਣੇ ਅਜੇ ਤੱਕ ਘੱਟ ਆਉਂਦੇ, ਪੰਜ ਛੇ ਜਾਣੇ ਉੱਥੇ ਹੈਗੇ, ਤੇਰਾਂ ਚੌਦਾਂ ਜਾਣੇ। ਤਿੰਨ ਸਾਲ ਦਾ ਬੇਟਾ ਹੈਗੇ ਆ ਵੀਰੇ, ਬੂਟ ਲੈ ਲਿਓ। ਹਾਂ ਹਾਂ ਕਮਲੇ ਆ ਜਿਹੜੀ ਗਲਤ ਪਾਉਂਦੀ ਵੀਰੇ। ਹਾਂ
ਕਿੱਥੇ ਹੋਵੇ?
ਉਹ ਪੰਜ ਸੌ ਬੰਦਾ ਇਕੱਠਾ ਹੋ ਜਾਂਦਾ ਇਹਦਾ ਪੰਜਾਹ ਸੱਠ ਪੰਜਾਹ ਹੌਲੀ ਹੌਲੀ ਵੱਧ ਜਾਣਗੇ।
ਅੱਠ।
ਕੱਲ ਸੰਡੇ ਆ, ਕੱਲ ਆ ਜਾਓ, ਕੋਈ ਨਹੀਂ, ਆਪਾਂ ਉੱਥੇ ਹੀ ਹੋਵਾਂਗੇ ਸ਼ਾਮ ਨੂੰ।
ਦਸ ਵੀ ਡਾਕਟਰ ਕੋਲ ਨਾਪ ਕਰ ਲਾ।